ਹਾਂਜੀ ਅੱਜ ਸਾਡੇ ਕੋਲ ਪਹੁੰਚੀ ਹੈ ਪੰਜਾਬੀ ਗਾਇਕ ਜੋੜੀ ਦਿਲਬਾਗ ਰਾਣਾ ਜੀ ਤੇ ਊਸ਼ਾ ਰਾਣਾ ਜੀ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਊਸ਼ਾ ਰਾਣਾ ਜੀ ਤੁਸੀਂ ਗਾਇਕੀ ਦੇ ਖੇਤਰ ਵਿੱਚ ਕਦੋਂ ਆਏ ਮੈਂ ਆਈ ਹੈ 9786 ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ ਮੇਰਾ ਜਨਮ ਹੋਇਆ ਹੈ ਫਲੋਈਪੁਰ 90 73 ਜੋ ਹੈ ਮੇਰੇ ਜਨਮ ਤੁਹਾਡੇ ਗੁਰੂ ਕੌਣ ਹਨ ਮੇਰੀ ਗੁਰੂ ਮੇਰੇ ਪਤੀ ਆਪਣੀ ਪੜ੍ਹਾਈ ਬਾਰੇ ਚੰਨਣਾ ਪਾਓ ਮੈਂ ਫਰੋਈਪੁਰ ਕੇਂਦਰੀ ਵਿਦਿਆਲੇ ਆਰਮੀ ਸਕੂਲ ਚ ਪੜ੍ਹੀਆਂ ਮੇਰੇ ਪਾਪਾ ਵੀ ਆਰਮੀ ਚ ਸੀ ਤੁਹਾਡਾ ਕੋਈ ਪ੍ਰਸਿੱਧ ਗਾਣਾ ਜਿਹੜਾ ਲੋਕਾਂ ਨੂੰ ਬਹੁਤ ਪਸੰਦ ਆਇਆ ਹੋਵੇ ਓਏ ਓਏ ਮੇਰਾ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਬਰਖੁ ਤੇਰੀ ਯਾਦ ਆ ਚਿੱਟਾ ਵੇਚ ਤੇ ਫੜ ਲੈਣੀ ਇਹਦੇ ਨਾਲ ਦੇ ਕਈ ਗੀਤ ਕਰਾਏ ਹੋਏ ਅਸੀਂ ਦਿਲਬਾਗ ਰਾਣਾ ਜੀ ਤੁਸੀਂ ਕੁਝ ਕਹਿਣਾ ਚਾਹੋਗੇ ਹਾਂਜੀ ਜੀ ਤੋਂ ਸਭ ਤੋਂ ਪਹਿਲਾਂ ਸਾਡੇ ਰਾਜਕੁਮਾਰ ਜੀ ਇੱਕ ਨੂਰ ਸੋਸਾਇਟੀ ਦੇ ਪ੍ਰਧਾਨ ਨੇ ਕਿ ਬਹੁਤ ਹੀ ਅچھے ਇਨਸਾਨ ਨੇ ਜਿਨ੍ਹਾਂ ਸਾਨੂੰ ਅੱਜ ਮੌਕਾ ਦਿੱਤਾ ਹੈ ਮੇਰੇ ਨਾਲ ਮੈਡਮ ਹੁਸ਼ਰਾਨਾ ਜੀ ਨੇ ਮੇਰੇ ਸਹਿਗਰ ਕਾ ਜੀ ਤਾਂ ਸਾਡਾ ਹੁਣੇ-ਹੁਣੇ ਗੀਤ ਆ ਲਈ ਦਿਖਾ ਲਿਆ ਐ ਟਰੱਕ ਤੇਰੇ ਯਾਰ ਦਾ ਇਹ ਉਹ ਤੁਸੀਂ YouTube ਤੇ ਸਾਰੇ ਚੈਨਲਾਂ 'ਚ ਦੇਖ ਸਕਦੇ ਹੋ ਸੋ ਆਪ ਨੂੰ ਮੈਂ ਬੇਨਤੀ ਕਰਾਂਗਾ ਕਿ ਬਦ ਤੋਂ ਬਦ ਵੀਊ ਕਰਨੇ ਹੈ ਤੇ ਜਿੰਨ ਜਿੰਨਾ ਤੱਕ ਹੋ ਸਕੇ ਮੈਂ ਸਾਰੇ ਸਰੋਤਿਆਂ ਨੂੰ ਬੇਨਤੀ ਕਰਦਾ ਔਰ ਮੈਂ ਤਨਵਾਦ ਕਰਦਾ ਐ ਅਰਵਤ ਕੁਮਾਰ ਜੀ ਦਾ ਜਿਹਨਾਂ ਦਾ ਚੈਨਲ ਹੈਗਾ ਆਪਣਾ ਜਲਵਾ ਚੈਨਲ ਉਹਦੇ ਉੱਤੇ ਹੀ ਲਾਉਂਦੇ ਆ ਸਾਡੀ ਇੰਟਰਵਿਊ ਔਰ ਬਹੁਤ ਹੀ ਅੱਛਾ ਚੈਨਲ ਹੈ ਸੋ ਮਤ ਤੋਂ ਵੱਧ ਈਉ ਕਰਨੇ ਆ ਤੁਸੀਂ ਮਿਲ ਕੇ ਮੇਰੇ ਸਰੋਤਿਆਂ ਨੇ ਮੇਰੇ ਵੀਰਾਂ ਨੇ ਮੇਰੇ ਦੋਸਤਾਂ ਨੇ ਸੋ ਹੁਸ਼ਾਰਾਣਾ ਜੀ ਮੇਰੇ ਨਾਲ ਜੁਰੂਰ ਤੁਸੀਂ ਮੇਰੇ ਨਾਲ ਨੇ ਇਹ। ਔਰ ਸਾਡੇ ਅਨੇਕਾਂ ਹੀ ਗਾਣੇ ਆਏ ਨੇ ਜਿਹੜੇ ਕਿ ਬਹੁਤ ਪਿਆਰੇ ਨੇ। ਇੱਕ ਜੀਜਾ ਸਾਲੀ ਦਾ ਗੀਤ ਆ ਭਾਵੇਂ ਘਰੇ ਬੈਠ ਕੇ ਫੈਮਿਲੀ ਸੁਣ ਲੋ ਹਰ ਇੱਕ ਤਰ੍ਹਾਂ ਦੇ ਤੁਸੀਂ ਗੀਤ ਸੁਣਦੇ ਹੋ ਜੀਜੇ ਸਾਲੀ ਦੇ। ਉਹ ਸਾਲੀ ਜੀਜੇ ਨੂੰ ਕਹਿੰਦੀ ਹੈ ਵੀ ਜੀਜਾ 7 ਸਾਲ ਹੋ ਚੱਲੇ ਵੇ ਮੇਰੀ ਭੈਣ ਤੇ ਤੂੰ ਅਜੇ ਕੱਲੇ ਵੇ ਮੈਂ ਮੰਗਾ ਮੁਰਾਦਾਂ ਪੀਰਾਂ ਤੋਂ ਘਰ ਭੈਣ ਦੇ ਹੋ ਜੇ ਕਾਕਾ ਜੇ ਮੇਰੇ ਬੱਸ ਦੀ ਹੋਵੇ ਗੱਲ ਜੀਜਾ ਘਰੇ ਰੱਬ ਦੇ ਮਾਰਨ ਦੱਕ। ਤਾਂ ਅਗੋਂ ਕਹਿੰਦੇ ਨੇ ਵੀ ਹੋਵੇ ਕਿਸਮਤ ਵਿੱਚ ਔਲਾਦ ਕੁੜੇ ਲੈ ਦਿੰਦਾ ਇਹ ਸਾਲਾਂ ਬਾਅਦ ਕੁੜੇ ਫਲ ਲਾ ਕੇ ਨੀਵੇਂ ਰੁੱਖਾਂ ਨੂੰ ਜਲ ਸਲ ਦੇ ਵਿੱਚ ਘਰ ਦੇਵੇ ਮਾਪਿਆਂ ਦੀ ਸਾਲੀਏ ਹੁੰਦੇ ਨੇ ਨਹੀਂ ਪੁੱਤਰ ਮਿੱਥਰੇ ਨੇ ਸੋ ਇਹੋ ਜੇ ਸਾਡੇ ਕਈ ਗੀਤ ਆਏ ਨੇ ਜਿਹੜੇ ਸਾਡੇ ਸਰੋਤਿਆਂ ਨੂੰ ਬਹੁਤ ਸਾਨੂੰ ਪਿਆਰ ਦਿੱਤਾ ਹੈ ਬਹੁਤ ਬਹੁਤ ਧੰਨਵਾਦ ਜਲਵਾ ਚੈਨਲ ਰਾਜਕੁਮਾਰ ਜੀ ਦਾ ਔਰ ਜਿੰਨੇ ਵੀ ਮੇਰੇ ਸਰੋਤਿਆਂ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦੇਣਾ ਤੋ ਵੀਊ ਕਰਨੀ ਬੜੀ ਮਿਹਰਬਾਨੀ ਬਹੁਤ ਸ਼ੁਕਰੀਆ ਹਾਂਜੀ ਹੁਸ਼ਾ ਰਾਣਾ ਜੀ ਤੁਹਾਨੂੰ ਸੁਖਿਆਣਾ ਚਾਹੁੰਨੇ ਗਾਇਕੀ ਬਾਰੇ ਵੀ ਲੋਕਾਂ ਕਿਰਦਾਂ ਦੀ ਗਾਇਕੀ ਗਾਉਣੀ ਚਾਹੀਦੀ ਹੈ ਅੱਜ ਕੱਲ ਕੀ ਹੋਰੇ ਗਾਇਕੀ ਲੋਕਾਂ ਨੂੰ ਸੱਬੇ ਚਾਰੀ ਗਾਣਾ ਚਾਹੀਦਾ ਹੈ ਅੱਜ ਕੱਲ ਦੇ ਕਲਾਕਾਰ ਜਿਵੇਂ ਡਿਸਕੋ ਇਸ ਕੋ ਗਾਉਂਦੇ ਇਹ ਨਹੀਂ ਗਾਣਾ ਚਾਹੀਦਾ ਲੋਕਾਂ ਨੂੰ ਸਮਝ ਆਣੀ ਚਾਹੀਦੀ ਉਹੋ ਜੇ ਗਾਣੇ ਗਾਣੇ ਚਾਹੀਦੇ ਜਿਹਦੇ ਕੋਈ ਮਤਲਬ ਨਿਕਲੇ ਬੇਮਤਲਬ ਵੀ ਗਾਣੇ ਨਹੀਂ ਗਾਣੇ ਚਾਹੀਦੇ ਐਵੇਂ ਗਾਣੇ ਲੋਕੀ ਨਵੇਂ ਕਲਾਕਾਰ ਗਾਈ ਜਾਂਦੇ ਇਹ ਗਾਣੇ ਨਹੀਂ ਗਾਣੇ ਚਾਹੀਦੇ ਸੋ ਮੇਰੇ ਕੈਮਰਾ ਦੇ ਭਾਵਾਂ ਬਹੁਤ ਅੱਛੇ ਕਲਾਕਾਰ ਜਿਹੜੇ ਗਾਰੇ ਨੇ ਮੁੰਡੇ ਅੱਜ ਕੱਲ ਬਹੁਤ ਸੁਰਕਲਾਮ ਵਾਲੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਜਦੋਂ ਤੁਹਾਨੂੰ ਆਵਾਜ਼ ਦਿੱਤੀ ਹੈ ਮੇਰੇ ਮਾਲਕ ਨੇ ਇੱਕ ਵਧੀਆ ਤਰੀਕੇ ਨਾਲ ਗਾਣੇ ਜਿਹੜੇ ਸਾਡਾ ਕਲਚਰ ਹੈ ਪੰਜਾਬ ਦਾ ਉਹ ਗਾਇਆ ਕਰੋ ਨਾ ਕਿ ਨੰਗੀਆਂ ਫੋਟੋਆਂ ਲਾ ਕੇ ਨਾਲ ਤੇ ਲੋਕਾਂ ਨੂੰ ਦਿਖਾਇਆ ਕਰੋ ਸਾਡੇ ਬੱਚਿਆਂ ਨੂੰ ਤੁਸੀਂ ਗੁੰਮਰਾਹ ਕਰਦੇ ਹੋ ਇਹ ਤੁਹਾਡੇ ਆਸਤੇ ਬਹੁਤ ਮਾੜੀ ਗੱਲ ਹੈ ਮੈਂ ਫੇਰ ਕਹੂੰਗਾ ਮੇਰੀ ਬੇਨਤੀ ਆ ਅੱਜ ਕੱਲ ਦੇ ਨੌਜਵਾਨਾਂ ਨੂੰ ਵਧੀਆ ਗਾਓ ਔਰ ਇਹ ਜਿਹੜਾ ਗੰਦ ਪੈਂਦਾ ਚੈਨਲ ਤੇ ਇਹਨੂੰ ਬੰਦ ਕਰੋ ਬਹੁਤ ਬਹੁਤ ਮਿਹਰਬਾਨੀ ਸ਼ੁਕਰੀਆ